ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਰੋਜ਼ ਦੀ ਤਰ੍ਹਾਂ ਅੱਜ ਵੀ ਫਿਰ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤਰੀਕ ਅੱਜ ਹੋ ਗਈ 13 ਅਗਸਤ 2025 ਤੇ ਟਰਾਲੀਆਂ ਬਈ ਅੱਜ ਰਹਿ ਗਈਆਂ ਤਿੰਨ ਤੇ ਗਾਹਕ ਤੁਸੀਂ ਦੇਖ ਸਕਦੇ ਹੋ। ਬਾਕੀ ਵੀ ਰੇਟ ਬਾਰੇ ਪਤਾ ਲੱਗੂ ਵੀ ਕਿੱਥੋਂ ਤੱਕ ਜਿਹੜਾ ਜਾਂਦਾ ਤੇ ਆਪਾਂ ਹੀ ਵੱਧਦੇ ਹਾਂ ਪਹਿਲੀ ਟਰਾਲੀ ਵੱਲ।
ਬੋਲੋ ਬਾਈ, ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਬਾਈ। ਹਾਂਜੀ, 300, 300, 350, 60, 65, 70, 75, 80, 400, 5, 405। ਬੋਲਾਂ ਬਾਈ ਕਿੰਨੇ? 405।
ਲਓ ਜੀ, ਪਹਿਲੀ ਟਰਾਲੀ ਲੱਗੀ ਹੈ 405 ਰੁਪਏ, ਅੰਦਰ ਦੀ ਇਹ ਤੂੜੀ ਸੀ। ਤੇ ਬਾਕੀ ਦੇਖਦੇ ਹਾਂ ਦੂਜੀ ਟਰਾਲੀ ਦਾ ਕੀ ਰੇਟ ਰਹਿੰਦਾ। ਤੇ ਇੱਕ ਟਰਾਲੀ ਵੀ ਬੋਲੀ ਹੋ ਚੁੱਕੀ ਆ।
ਆ ਦੇ ਇਹ ਬਾਹਰ ਦੀ ਆ।
ਹਾਂਜੀ, ਬਾਹਰ ਦੀ ਆ।
ਆ ਕਿੰਨੇ ਕੁ ਨਿਕਲੂਗੇ?
ਮੈਂ ਦੋ ਪੰਡਾਂ ਹੀ ਆ ਮਗਰ।
ਹੈਂ, ਬਾਹਲੀ ਨਾ ਹੋਵੇ ਅੰਕਲ।
ਨਹੀਂ ਨਹੀਂ, ਜਦ ਮਰਜ਼ੀ ਵੇਖ ਲਈ ਤੂੰ, ਸਾਰੀ ਉਹੀ ਰੱਖ ਹੋਰ ਨਾ ਜਿੱਥੋਂ ਮੈਂ ਹੋਣਾ।
ਨਹੀਂ ਵਹਿਣ ਯਾਰ ਬਾਈ, ਪਤਾ ਕੀ ਆ ਯਾਰ।
ਸਭ ਤੋਂ ਤੁਹਾਨੂੰ ਸਾਰੀ ਕਦੇ
ਪਿਛਲੇ ਵਾਰ ਤੂੰ ਮੈਂ ਉਹ ਟਰਾਲੀ ਦੇ ਚੱਕਰ ਦੇ ਵਿੱਚ ਨਾ
ਦੋ ਪੰਡਾਂ ਤੁਸੀਂ ਮਾੜੀ ਨੂੰ ਦੱਸ
ਕੇ ਭੱਜ ਗਿਆ ਸੀਗਾ ਤੇ ਮੈਨੂੰ ਨਾ ਥੋੜਾ ਜਿਹਾ ਮੈਂ ਕੰਮ
ਹਾਂ ਦੇ। 150, 55, 60, 65, 200, 5, 20, 25, 250, 250। ਬੋਲਾਂ ਬਾਈ ਨੇ। ਤੂੜੀ ਵੇਖ ਲਾ, ਆ ਕੇ ਮੁੜ ਕੇ ਨਾ ਕਹੀਂ ਆ ਨਿਕਲਣੀਆਂ ਵਿੱਚੋਂ ਦੋ ਤਿੰਨ ਪੰਡਾਂ।
40 ਪੁੱਛਦਾ ਨਹੀਂ ਗਾ, ਜਦੋਂ ਫਿਰ ਪੁੱਛਦਾ ਹੀ।
ਆਹ ਵੇ ਭਾਈ, ਦੋ ਤਾਂ ਬਾਹਰ ਪਈਆਂ।
ਹੋਣਾ ਵੀ ਨਹੀਂ ਉੱਥੇ ਮੈਂ ਉਹ ਦੱਸ
ਇਹ ਕਿਹੜੇ ਸਾਰੇ ਆਪਾਂ ਹੁਣ ਸਾਰੀ
ਮੁੜ ਕੇ ਨਾ ਫਿਰ ਸਾਲਾ ਸਵਾਦ ਜਿਹਾ ਖਰਾਬ ਹੋ
ਆਪਾਂ ਨਾ ਲੋਕਾਂ ਹਾਂ, ਇੱਥੇ
ਮੁੜ ਕੇ ਉੱਧਰ ਰੌਲਾ ਨਾ ਪਵੇ। 250 ਰੁਪਿਆ, 250 ਬੋਲਾਂਗੇ ਨਾ। ਆਇਆ ਟਿੱਡਿਆ।
ਲਓ ਜੀ, ਇਹ ਟਰਾਲੀ ਲੱਗੀ ਹੈ 250 ਰੁਪਈਆ। ਤੇ ਲਓ ਜੀ, ਇੱਕ ਟਰਾਲੀ ਰਹਿ ਗਈ ਹੋਰ।
ਲੈਣੀ ਆ ਓਏ, ਲੈਣੀ?
ਹਾਂ, ਲੈਣੀ ਆ। ਲੈਣੀ।
ਹਾਂਜੀ ਹਾਂਜੀ।
ਦੇਖੀ ਬਾਈ, ਸਾਈਡ ਤੇ ਹੋ। ਲੈਣੀ ਵਿੱਚੋਂ ਲੈ ਲਈ ਕੋਈ।
ਆ ਜੇ ਨਾ ਬਣਾਇਆ ਤਾਂ
ਹਾਂ ਹਾਂਜੀ, ਆਪਾਂ ਪੁਲ ਟੱਪਣਾ।
ਇੱਧਰ ਆਓ
ਇੱਧਰ ਹੋ ਜਾਓ ਸਾਰੇ, ਇੱਧਰ ਹੋ ਜਾਓ।
ਹਾਂ ਬਾਈ, ਅੰਦਰ ਦੀ ਹੈ ਵੀਰੇ, ਅੰਦਰ ਦੀ ਤੂੜੀ 300 ਰੁਪਿਆ, 300। ਚੱਲ ਚੱਲ, ਤੋੜ ਤੋੜ, ਮੋਟਰਸਾਈਕਲ ਆ ਗਿਆ। 300, 10, 350, 55, 60, 360 ਰੁਪਿਆ ਬੋਲਾਂਗੇ ਨਾ।
ਲਓ ਜੀ, ਲਾਸਟ ਇਹ ਟਰਾਲੀ ਸੀ, 360 ਰੁਪਏ ਜਿਹੜਾ ਇਹਦਾ ਰੇਟ ਲੱਗਿਆ। ਇਹ ਵੀ ਅੰਦਰ ਦੀ ਤੂੜੀ ਬਾਈਆਂ ਦਾ ਸੀਗੀ। ਤੇ ਬਾਕੀ ਵੀ ਤਰੀਕ ਜਿਹੜੀ ਅੱਜ ਹੋ ਗਈ 13 ਅਗਸਤ 2025 ਤੇ ਤਿੰਨ ਬਈ ਅੱਜ ਟਰਾਲੀਆਂ ਆਈਆਂ ਸੀਗੀਆਂ। ਤੇ ਪਹਿਲੀ ਟਰਾਲੀ ਲੱਗੀ ਹੈ 400 ਤੋਂ ਉੱਪਰ ਤੇ ਦੂਜੀ ਜਿਹੜੀ ਬਾਹਰ ਦੀ ਤੂੜੀ ਸੀ, ਤੂੜੀ ਥੋੜੀ ਮੈਲੀ ਸੀ, ਉਹ ਲੱਗੀ ਵੀ 250 ਤੇ ਆਹ ਲੱਗੀ ਲਾਸਟ 300, 350 ਦੇ ਆਸ-ਪਾਸ ਜਿਹੜੀ ਲਾਸਟ ਵਾਲੀ ਟਰਾਲੀ ਲੱਗੀ ਆ। ਤੇ ਬਾਕੀ ਵੀ ਅੱਜ ਤਿੰਨ ਟਰਾਲੀਆਂ ਜਿਹੜੀਆਂ ਆਈਆਂ ਸੀਗੀਆਂ। ਤੇ ਤਰੀਕ ਜਿਹੜੀ ਅੱਜ 13 ਅਗਸਤ 2025। ਤੇ ਧੰਨਵਾਦ ਵੀ ਸਾਰਿਆਂ ਦਾ।